ਸੋਹਣੇ ਨੱਕ ਜਿਨ ਲੰਮੜੇ ਵਾਲਾਂ, ਸਿੱਖ ਦੀ ਪਹਿਚਾਣ ਵੀ ਹੈ ਕੇਸ।
ਜੀ।
ਅੱਜ ਕੇਸਾਂ ਨੂੰ ਕਿਵੇਂ ਡਿਫਾਈਨ ਕਰੋਗੇ, ਖਾਲਸੇ ਦੇ ਜਨਮ ਦਿਹਾੜੇ ਨਾਲ ਗੱਲ ਕੀਤੀ ਜਾਵੇ ਤਾਂ?
ਬਹੁਤ ਹੀ ਸੋਹਣੇ ਕਿਸੇ ਵਿਦਵਾਨ ਦੇ ਅਲਫਾਜ਼ ਹਨ। ਨਿਸ਼ਾਨ ਸਿੱਖੀ ਈ ਪੰਜ ਹਰਫ ਕਾਫ, ਹਰ ਗਿਜਨਾ ਬਾਸ਼ਿਦ ਈ ਪੰਜ ਮੁਆਫ।
ਮਾਫ, ਕੀ ਬਾਤ ਹੈ।
ਪੰਜ ਕਕਾਰਾਂ ਦੀ ਗੱਲ ਕੀਤੀ ਗਈ ਤੇ ਨਾਲ ਇਹ ਕਿਹਾ ਗਿਆ ਵੀ ਪੰਜ ਕਕਾਰਾਂ ਦੇ ਵਿੱਚੋਂ ਇੱਕ ਵੀ ਕਦੇ ਮੁਆਫ ਨਹੀਂ ਹੋ ਸਕਦਾ, ਇੱਕ ਵੀ ਕਦੇ ਸਿੱਖ ਦੇ ਜੀਵਨ ਤੋਂ ਪਾਸੇ ਨਹੀਂ ਹੋ ਸਕਦਾ।
ਜੀ।
ਇੱਕ ਵੀ ਕਕਾਰ ਜੇ ਸਿੱਖ ਤੋਂ ਪਾਸੇ ਹੈ ਤੇ ਉਹ ਸਿੱਖੀ ਤੋਂ ਅਧੂਰਾ ਹੈ। ਖਿੰਨ ਥੋੜ੍ਹਾ ਜਿਹਾ ਰੁਕ ਕੇ ਇੱਕ ਬੇਨਤੀ ਕਰਾਂਗਾ, ਆਪਾਂ ਜੇ ਗੁਰਬਾਣੀ ਪੱਖ ਵੇਖੀਏ, ਆਪਾਂ ਜੇ ਅਰਦਾਸ ਦੇ ਪੱਖ ਤੋਂ ਵਿਚਾਰ ਕਰਨ ਦਾ ਯਤਨ ਕਰੀਏ, ਆਪਾਂ ਜੇ ਇਤਿਹਾਸਕ ਪੱਖ ਵੇਖਣ ਦਾ ਯਤਨ ਕਰੀਏ, ਆਪਾਂ ਜੇ ਸਿੱਖ ਰਹਿਤ ਮਰਿਆਦਾ ਦਾ ਪੱਖ ਵੇਖੀਏ, ਆਪਾਂ ਜੇ ਰਹਿਤ ਨਾਮਿਆਂ ਦਾ ਪੱਖ ਵੇਖੀਏ, ਤੇ ਹਰ ਇੱਕ ਪੱਖ ਤੋਂ ਸਾਨੂੰ ਕੇਸਾਂ ਦੇ ਬਾਰੇ ਇਸ ਗੱਲ ਦਾ ਸੋਝੀ ਮਿਲੀ ਹੈ ਕਿ ਕੇਸ ਗੁਰੂ ਦੀ ਮੋਹਰ ਹਨ।
ਬਿਲਕੁਲ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ ਆਪਣੀ ਬਾਣੀ ਦੇ ਅੰਦਰ ਜਦੋਂ ਆਪਾਂ ਤਿਲੰਗ ਰਾਗ ਦਾ ਬਚਨ ਸਾਹਮਣੇ ਰੱਖੀਏ ਤੇ ਜਿੱਥੇ ਸਾਹਿਬ ਜੀ ਨੇ ਇਹ ਬਚਨ ਕਹੇ, ਮਮ ਸਰ ਮੂਏ, ਫਾਰਸੀ ਦਾ ਸ਼ਬਦ ਹੈ, ਮੂਏ ਦਾ ਭਾਵ ਹੈ ਵਾਲ ਜਾਂ ਮੂਏ ਦਾ ਅਰਥ ਹੈ ਕੇਸ।
ਵਾਲ, ਕੇਸ, ਬਿਲਕੁਲ।
ਗੁਰਬਾਣੀ ਆਪਾਂ ਪੜ੍ਹੀਏ ਤੇ ਗੁਰਬਾਣੀ ਵਿੱਚ ਸਿੱਧੇ ਸ਼ਬਦਾਂ ਵਿੱਚ ਵੀ ਸਤਿਗੁਰੂ ਜੀ ਨੇ ਬਚਨ ਬਖਸ਼ਿਸ਼ ਕੀਤੇ, ਕੇਸਾਂ ਕਾ ਕਰ ਬੀਜਣਾ ਕਰ ਚਵਰ ਟੁਲਾਵਾਂ।
ਭੁਲਾਵਾਂ,
ਕੇਸ ਸ਼ਬਦ ਵੀ ਗੁਰਬਾਣੀ ਵਿੱਚ ਆਉਂਦਾ ਤੇ ਮੂਏ ਵਾਲ ਇਹ ਸ਼ਬਦ ਵੀ ਗੁਰਬਾਣੀ ਵਿੱਚ ਆਉਂਦਾ।
ਇਹ ਵੀ ਸ਼ਬਦ
ਥੋੜ੍ਹਾ ਜਿਹਾ ਜੇ ਆਪਾਂ ਮੱਕੇ ਮਦੀਨੇ ਦੀ ਗੋਸ਼ਟ ਉਸ ਪੱਖ ਨੂੰ ਵੇਖਣ ਦਾ ਯਤਨ ਕਰੀਏ ਤੇ ਉੱਥੇ ਇੱਕ ਸ਼ਬਦ ਆਉਂਦਾ ਮੋਏ।
ਜੀ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ ਜਦੋਂ ਭਾਈ ਮਰਦਾਨਾ ਜੀ ਨੂੰ ਤਿੰਨ ਉਪਦੇਸ਼ ਦਿੰਦੇ ਨੇ ਨਾ, ਤੇ ਉਹਨਾਂ ਉਪਦੇਸ਼ਾਂ ਦੇ ਵਿੱਚ ਪਹਿਲਾ ਉਪਦੇਸ਼ ਬਾਬਾ ਜੀ ਨੇ ਇਹੀ ਦਿੱਤਾ, ਕਹਿਣ ਲੱਗੇ ਕੇਸਾਂ ਦੀ ਸੰਭਾਲ ਕਰਨੀ,
ਬੇ ਬਿਲਕੁਲ, ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ
ਸਿਰ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਕੇਸਾਂ ਦੀ ਸੰਭਾਲ ਕਰਨੀ।
ਰੋਮਾਂ ਦੀ ਬੇਅਦਬੀ ਨਹੀਂ ਕਰਨੀ।
ਜਦੋਂ ਆਪਾਂ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੂੰ ਪੜ੍ਹੀਏ, ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਨੂੰ ਕਹਿੰਦੇ ਨੇ ਕਿ ਕੇਸ ਨਹੀਂ ਕਟਾਉਣੇ। ਸਮਾਂ ਆਇਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ। ਮੈਂ ਥੋੜ੍ਹਾ ਜਿਹਾ ਹੁਣ ਤੁਹਾਡਾ ਧਿਆਨ ਲੈ ਕੇ ਚੱਲਿਆ ਅਰਦਾਸ ਵੱਲ, ਕਿਉਂਕਿ ਜਦੋਂ ਆਪਾਂ ਅਰਦਾਸ ਦਾ ਤੀਸਰਾ ਪੈਰਾ ਪੜ੍ਹਦੇ ਹਾਂ ਜਿੱਥੇ ਸਿੰਘਾਂ ਸਿੰਘਣੀਆਂ ਦਾ ਜ਼ਿਕਰ ਆਉਂਦਾ ਹੈ, ਉਹਨਾਂ ਦੇ ਵਿੱਚ ਫਿਰ ਇੱਕ ਥਾਂ ਭਾਈ ਤਾਰੂ ਸਿੰਘ ਦਾ ਜ਼ਿਕਰ ਆਉਂਦਾ, ਖੋਪਰੀਆਂ ਲੁਹਾਈਆਂ ਦਾ, ਤੇ ਭਾਈ ਤਾਰੂ ਸਿੰਘ ਦਾ ਸੰਬੰਧ ਸਿੱਧਾ ਹੀ ਕੇਸਾਂ ਨਾਲ ਹੈ।
ਜੀ। ਬਿਲਕੁਲ। ਕੇਸਾਂ ਨਾਲ।
ਫਿਰ ਇਸ ਤੋਂ ਥੱਲੇ ਜਦੋਂ ਆਪਾਂ ਜਾਂਦੇ ਹਾਂ ਨਾ, ਮੈਂ ਇੱਕ ਖਿੰਨ ਇੱਥੇ ਰੁੱਕ ਕੇ ਨਾਲ ਹੀ ਬੇਨਤੀ ਕਰ ਜਾਵਾਂ, ਭਾਈ ਤਾਰੂ ਸਿੰਘ ਜੀ ਦੇ ਪਰਥਾਏ ਕਿਸੇ ਵਿਦਵਾਨ ਸ਼ਾਇਰ ਦੇ ਬੋਲ ਬੜੇ ਪਿਆਰੇ ਨੇ, ਤਾਰੂ ਸਿੰਘ ਨੇ ਕੇਸ ਨਹੀਂ ਲੈਣ ਦਿੱਤੇ, ਭਾਵੇਂ ਜ਼ਾਲਮਾਂ ਖੋਪਰੀ ਲਾਹ ਦਿੱਤੀ।
ਲਾ ਦਿੱਤੀ,
ਮੌਜੀ ਪਿਤਾ ਦਸ਼ਮੇਸ਼ ਦੀ ਓਟ ਲੈ ਕੇ ਉਹ ਵੇਖੋ ਸਿੱਖ ਨੇ ਸਿੱਖੀ ਪੁਗਾ ਦਿੱਤੀ।
ਲਾ ਦਿੱਤੀ। ਬਹੁਤ ਖੂਬ।
ਤੇ ਜਦੋਂ ਅਰਦਾਸ ਦੇ ਤੀਸਰੇ ਪਹਿਰੇ ਨੂੰ ਆਪਾਂ ਪੜ੍ਹਦੇ ਹਾਂ ਪੜ੍ਹਦੇ ਹਾਂ ਸੰਪੂਰਨਤਾ ਵੱਲ ਜਾਂਦੇ ਹਾਂ ਨਾ, ਉੱਥੇ ਫਿਰ ਇੱਕ ਸ਼ਬਦ ਬੜਾ ਪਿਆਰਾ ਆਉਂਦਾ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ।
ਨਿਭਾਈ।
ਹੁਣ ਇੱਕ ਗੱਲ ਚੇਤੇ ਰੱਖੋ ਕਿ ਸੁਆਸਾਂ ਤੋਂ ਪਹਿਲਾਂ ਕੇਸ ਨਹੀਂ, ਕੇਸ ਨਹੀਂ ਜਾਣੇ ਚਾਹੀਦੇ, ਸੁਆਸ ਜਾਂਦੇ ਨੇ ਤੇ ਚਲੇ ਜਾਣ ਗੁਰਮੁਖੋ, ਕਿਉਂਕਿ ਸਿੱਖ ਤੇ ਵਾਰ-ਵਾਰ ਇਹੀ ਅਰਦਾਸ ਕਰਦਾ ਵੀ ਮਾਲਕਾ ਕਿਰਪਾ ਕਰੀ ਮੇਰੀ ਜਿਹੜੀ ਸਿੱਖੀ ਹੈ ਉਹ ਕੇਸਾਂ ਸੁਆਸਾਂ ਦੇ ਸੰਗ ਨਿਭ ਜਾਏ।
ਜਾਣੇ ਨਿਭ ਜਾਵੇ।
ਫਿਰ ਆਪਾਂ ਇਸ ਤੋਂ ਅੱਗੇ ਚੱਲੀਏ, ਜਦੋਂ ਅਰਦਾਸ ਦਾ ਆਪਾਂ ਛੇਵਾਂ ਪੈਰਾ ਵੇਖਣ ਦਾ ਯਤਨ ਕਰਦੇ ਹਾਂ, ਜਿੱਥੇ ਦਾਨਾਂ ਦਾ ਜ਼ਿਕਰ ਆਉਂਦਾ, ਸੱਤ ਦਾਨ ਆਉਂਦੇ ਨੇ। ਜਦੋਂ ਆਪਾਂ ਕਹਿੰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਫਿਰ ਨਾਲ ਸ਼ਬਦ ਆਉਂਦਾ ਉੱਥੇ ਕੇਸ ਦਾਨ।
ਸਿੱਖੀ ਦਾਨ, ਕੇਸ ਦਾਨ, ਫਿਰ ਕੇਸ।
ਪਹਿਲਾਂ ਸਿੱਖੀ ਤੇ ਸਿੱਖੀ ਦੇ ਨਾਲ ਕੇਸ। ਸਿੱਖੀ ਤੇ ਕੇਸ ਦਾ ਸੰਬੰਧ ਵੇਖੋ, ਅਰਦਾਸ ਦਾ ਤੀਜਾ ਪੈਰਾ ਵੀ ਸਿੱਖੀ ਤੇ ਕੇਸਾਂ ਦੀ ਗੱਲ ਕਰਦਾ ਹੈ, ਅਰਦਾਸ ਦਾ ਛੇਵਾਂ ਪੈਰਾ ਵੀ ਸਿੱਖੀ ਦਾਨ ਤੇ ਕੇਸ ਦਾਨ। ਇਹ ਇਹ ਬਾਬਤ ਸਾਨੂੰ ਅਰਦਾਸ ਵਿੱਚੋਂ ਬਹੁਤ ਕੁਝ ਮਿਲਦਾ ਹੈ।
ਜੀ ਬਿਲਕੁਲ।
ਇਸ ਤੋਂ ਅੱਗੇ ਜੇ ਆਪਾਂ ਹੋਰ ਪੱਖ ਥੋੜ੍ਹਾ ਜਿਹਾ ਮੈਂ ਤੁਹਾਡਾ ਧਿਆਨ ਇਤਿਹਾਸਕ ਪੱਖ ਤੇ ਲੈ ਕੇ ਚੱਲਿਆ। ਜੇ ਆਪਾਂ ਕਿਤੇ ਕੇਸਾਂ ਦੀ ਕੀਮਤ ਪੁੱਛਣੀ ਹੋਵੇ ਨਾ, ਕੇਸਾਂ ਦੀ ਕੀਮਤ ਪੁੱਛ ਕੇ ਵੇਖੋ ਪੀਰ ਬੁੱਧੂ ਸ਼ਾਹ ਨੂੰ, ਕੇਸਾਂ ਦੀ ਕੀਮਤ ਪੁੱਛ ਕੇ ਵੇਖੋ ਭਾਈ ਤਾਰੂ ਸਿੰਘ ਨੂੰ।